ਮੈਂ ਨਾ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਵਾਲੀ ਅਕਾਲੀ ਸਰਕਾਰ ਵੇਲੇ ਤਕਰੀਬਨ ਚਾਰ ਸਾਲ ਮੈਂ ਐਸ ਪੀ ਮਲੋਟ ਰਿਹਾ ਤੇ ਲੰਬੀ ਥਾਣਾ ਮੇਰੇ ਕੋਲ ਪੈਂਦਾ ਹੁੰਦਾ ਸੀ। ਬਾਦਲ ਸਾਹਿਬ ਦਾ ਪਿੰਡ ਵਿੱਚ ਹੀ ਪੈਂਦਾ। ਤੇ ਚਾਰ ਸਾਲ ਮੈਂ ਬਹੁਤ ਨਜ਼ਦੀਕ ਨਜ਼ਦੀਕ ਤੋਂ ਵੇਖਿਆ ਬਾਦਲ ਸਾਹਿਬ ਨੂੰ। ਬੜੇ ਨਿਮਰਤਾ ਵਾਲੇ ਸੀਗੇ। ਛੋਟਾ ਜਿਹਾ ਬੱਚਾ ਜੇ ਉਹਨੂੰ ਵੀ ਕਾਕਾ ਜੀ, ਬੀਬਾ ਜੀ, ਸਿਆਣੇ ਬੰਦੇ ਤੇ ਚਲੋ ਉਹਨਾਂ ਨੇ ਸਰਦਾਰ ਸਾਹਿਬ ਇੱਦਾਂ ਗੱਲ ਕਰਦੇ ਹੁੰਦੇ ਸੀ। ਤੇ ਜਦੋਂ ਰਗੜਦੇ ਸੀ ਨਾ, ਉਹਨੂੰ ਵੀ ਬੜੇ ਪਿਆਰ ਨਾਲ ਰਗੜਦੇ ਹੁੰਦੇ ਸੀ ਤੇ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਰਗੜਿਆ ਗਿਆ। ਹੋਇਆ ਕੀ ਵੀ ਇੱਕ ਨਾ ਅਗਸਤ ਦਾ ਮਹੀਨਾ ਸੀਗਾ, ਇੱਕ ਨਾ ਲੀਡਰ ਆ ਉੱਥੋਂ ਮੁਕਤਸਰ ਇਲਾਕੇ ਦਾ, ਸਵੈ ਘੋਸ਼ਿਤ ਆ ਉਹ ਅਵਾਜ਼ੇ ਪੰਜਾਬ। ਜਿਹੜੀ ਪਾਰਟੀ ਜਾਂਦਾ ਨਾ ਉਹਦੇ ਵਿੱਚ ਫਿਰ ਉਹ ਚੌਂਕ ਮਹੀਨਿਆਂ ਬਾਅਦ ਪ੍ਰਧਾਨ ਨੂੰ ਕਹਿੰਦਾ ਵੀ ਤੂੰ ਹੁਣ ਚੱਲ ਇੱਥੋਂ ਤੇ ਮੈਂ ਆ ਗਿਆ, ਮੈਂ ਪਾਰਟੀ ਸਾਂਭ ਹੀ ਲੈਣੀ ਆ ਵੀ ਤੇਰਾ ਕੰਮ ਖਤਮ ਹੋ ਗਿਆ। ਅਗਲਾ ਉਹਨੂੰ ਪਾਰਟੀ ਚੋਂ ਕੱਢ ਦਿੰਦਾ। ਉਹ ਸਾਲ 'ਚ ਦੋ ਕੁ ਪਾਰਟੀਆਂ ਬਦਲਦਾ, ਅੱਜ ਕੱਲ੍ਹ ਪਤਾ ਨਹੀਂ ਕਿਹੜੀ ਪਾਰਟੀ ਨੂੰ ਭਾਗ ਲਾ ਰਿਹਾ ਉਹ, ਕਦੇ ਸੁਣਿਆ ਨਹੀਂ ਬਿਆਨ ਬੂਨ ਉਹਦਾ। ਉਹਨੇ ਜੀ ਐਲਾਨ ਕਰਤਾ ਵੀ ਮੈਂ ਨਾ ਬਾਦਲ ਪਿੰਡ ਆਪਣੇ ਮੁੱਖ ਮੰਤਰੀ ਸਾਹਿਬ ਦਾ ਘਰ ਆ, ਉਹਦਾ ਘਿਰਾਓ ਕਰਨਾ, ਪੰਜਾਬ ਦੀਆਂ ਫਲਾਣੀਆਂ ਫਲਾਣੀਆਂ ਮੰਗਾਂ। ਚਲੋ ਹੁਣ ਪੁਲਿਸ ਦਾ ਤਾਂ ਕੰਮ ਇਹੋ ਹੁੰਦਾ ਵੀ ਇਹੋ ਜਿਹਿਆਂ ਨੂੰ ਰੋਕਣਾ, ਨਹੀਂ ਆਉਣ ਦੇਣਾ ਉੱਥੇ। ਪਿੰਡ ਦੇ ਸਾਰੇ ਪਾਸੇ ਨਾਕੇ ਲੱਗਦੇ ਆ ਤੇ ਜਿਹੜਾ ਮੇਨ ਨਾਕਾ ਨਾ ਉਹ ਖਿਓ ਵਾਲੀ ਮੋੜ ਤੇ ਲੱਗਦਾ। ਉੱਥੋਂ ਲੰਬੀ ਪਤਾ ਲੰਬੀ ਘੇਰ ਲੈਂਦੇ ਹੁੰਦੇ ਸੀ ਧਰਨਾਕਾਰੀਆਂ ਨੂੰ। ਜੇ ਕੋਈ ਲੰਬੀ ਤੋਂ ਆ ਜਾਂਦਾ ਸੀਗਾ ਆਪਣੇ ਤੇ ਫਿਰ ਖਿਓ ਵਾਲੀ ਉਹਨੂੰ ਘੇਰ ਲੈਂਦੇ ਹੁੰਦੇ ਸੀਗੇ। ਖਿਓ ਵਾਲੀ ਤੋਂ ਗਾਂਹ ਤੇ ਜਾਣ ਦਾ ਕੋਈ ਮਤਲਬ ਨਹੀਂ ਹੈ ਨਾ। ਉਹ ਨਾ ਬੜੀ ਗਰਮੀ, ਬੁਰਾ ਹਾਲ, ਸਾਰੀ ਪੁਲਿਸ ਦੇ ਤਾਂ ਅੱਕੇ ਪਏ ਹੁੰਦੇ ਵੀ ਯਾਰ ਇਹ ਕਿੱਥੋਂ ਆ ਗਿਆ ਦੱਸ ਹੁਣ ਧਰਨਾ ਲਾਉਣ ਵਾਸਤੇ। ਐਸਐਸਪੀ ਵੀ ਖੜਾ, ਮੈਂ ਵੀ ਖੜਾ, ਅਸੀਂ ਉੱਥੇ ਬਾਦਲ ਪਿੰਡ ਖੜੇ ਹਾਂ ਕੋਠੀ ਸਾਹਮਣੇ ਤੇ ਡੀਐਸਪੀ ਖੜਾ ਸੀ ਇੱਕ ਖਿਓ ਵਾਲੀ ਇਹਨੂੰ ਰੋਕਣ ਵਾਸਤੇ ਅਵਾਜ਼ੇ ਪੰਜਾਬ ਨੂੰ। ਉਹ ਜਦੋਂ ਸਾਢੇ ਕੁ ਨੌ ਹੋਏ ਨਾ ਤੇ ਐਸ ਐਸਐਸਪੀ ਦੇ ਫੋਨ ਤੇ ਫੋਨ ਆਇਆ ਵੀ ਓਐਸਡੀ ਗੁਰਚਰਨ ਦਾ ਵੀ ਸੀਐਮ ਸਾਹਿਬ ਗੱਲ ਕਰਨਗੇ। ਉਹ ਸੀਐਮ ਸਾਹਿਬ ਨੇ ਗੱਲ ਕੀਤੀ ਤੇ ਉਹਨਾਂ ਨੇ ਸਮਝਾਤਾ ਐਸਐਸਪੀ ਨੂੰ ਵੀ ਇੱਦਾਂ ਇੱਦਾਂ ਕਰਨਾ ਹੈ। ਉਹਨੇ ਮੈਨੂੰ ਸਮਝਾਤਾ ਤੇ ਮੈਨੂੰ ਕਹਿੰਦਾ ਵੀ ਤੂੰ ਨਾ ਖਿਓ ਵਾਲੀ ਚੱਲ ਜਾ ਤੇ ਉੱਥੇ ਸਾਰਾ ਇੱਦਾਂ ਹਿਸਾਬ ਕਿਤਾਬ ਕਰੀ। ਮੈਂ ਕਿਹਾ ਠੀਕ ਹੈ ਜੀ। ਮੈਂ ਚੱਲ ਗਿਆ ਉੱਥੇ ਤੇ ਅਸੀਂ ਬੈਰੀਕੇਡ ਲਾ ਕੇ ਤੇ ਰੋਕਤਾ। ਸਾਢੇ ਦਸ ਪੌਣੇ ਕੁ ਗਿਆਰਾਂ ਵਜੇ ਇਹ ਵੀ ਜਿੰਦਾਬਾਦ ਮੁਰਦਾਬਾਦ ਹਾਏ ਹਾਏ ਫਲਾਣ ਢਮਕਾਣ ਕਰਦਾ ਆ ਗਿਆ। ਗੱਡੀਆਂ ਉਹਨਾਂ ਪਿੱਛੇ ਲਾਤੀਆਂ ਤੇ ਪੰਜ ਛੇ ਸੌ ਬੰਦਾ ਇਹਦੇ ਨਾਲ, ਇੰਨੀ ਕੁ ਜੋਗਾ ਹੀ ਆ। ਉੱਥੇ ਆ ਕੇ ਤੇ ਉੱਥੇ ਆ ਗਿਆ ਇਹਦੇ ਬਹਾਨੇ ਵੀ ਹੁਣ ਮੈਨੂੰ ਪੁਲਿਸ ਨੇ ਫੜ ਲੈਣਾ, ਅਸੀਂ ਲੰਮੇ ਪੈ ਜਾਂਗੇ, ਲੱਤਾਂ ਬਾਹਾਂ ਫੜਨਗੇ, ਨਾਲ ਦੇ ਪੱਤਰਕਾਰ ਵੀ ਫੋਟੋਆਂ ਫਾਟੋਆਂ ਚਾਰ ਪੰਜਾਬ ਦੀਆਂ ਅਖਬਾਰਾਂ ਛਪ ਜਾਣਗੀਆਂ ਵੀ ਅੱਜ ਪੰਜਾਬ ਨੇ ਧਰਨਾ ਦੇਣ ਜਾ ਰਿਹਾ ਸੀ ਤੇ ਪੁਲਿਸ ਨੇ ਜ਼ਬਰਦਸਤੀ ਕੀਤੀ ਤੇ ਜੇ ਕੀਤਾ ਤੇ ਉਹ ਕੀਤਾ। ਇਹ ਜਦੋਂ ਹੀ ਨਾਕੇ ਤੇ ਪਹੁੰਚਿਆ ਨਾ ਜਿੰਦਾਬਾਦ ਮੁਰਦਾਬਾਦ ਕਰਦਾ, ਮੈਂ ਬੈਰੀਕੇਡ ਪਰਾਂ ਕਰਾਤਾ। ਇਹ ਭੁਚੱਕਾ ਹੀ ਰਹਿ ਗਿਆ ਉੱਥੇ ਵੀ ਆਹ ਕੀ ਹੋ ਗਿਆ, ਵੀ ਅਸੀਂ ਤੇ ਇੱਥੇ ਤਮਾਸ਼ਾ ਕਰਨਾ ਸੀਗਾ। ਮੈਨੂੰ ਕਹਿੰਦਾ ਜੀ ਇਹ ਕੀ? ਮੈਂ ਜੀ ਜਾਓ ਧਰਨਾ ਲਾਓ। ਕਹਿੰਦਾ ਰੁਕਣਾ ਨਹੀਂ। ਮੈਂ ਕਿਹਾ ਨਾ ਰੁਕਣਾ ਨਹੀਂ ਆ, ਤੁਸੀਂ ਪਹੁੰਚੋ ਉੱਥੇ।
ਅੱਧਾ ਕੁ ਜੋਸ਼ ਤੇ ਉੱਥੇ ਹੀ ਮਰ ਗਿਆ ਇਹਦਾ। ਚਲੋ, ਇਹ ਲੱਤਾਂ ਧੂੰਦਾ ਧਾਂਦਾ ਜੀ ਪਹੁੰਚ ਗਿਆ ਬਾਦਲ ਸਾਹਿਬ ਦੀ ਕੋਠੀ ਸਾਹਮਣੇ ਤੇ ਉੱਥੇ ਬਹਿ ਗਏ। ਗਰਮੀ ਥੱਲਿਓਂ ਬੜੀ, ਬੈਠਾ ਕਿੱਥੇ ਜਾਵੇ ਉੱਥੇ। ਉਹ ਅੱਧੇ ਕੁ ਘੰਟੇ ਬਾਅਦ ਨਾ ਜਿਹੜੇ ਲੋਕ ਸੀਗੇ ਇਹਦੇ ਨਾਲ ਆਏ, ਉਹ ਕੰਧਾਂ ਨਾਲ ਲੱਗ ਗਏ ਛਾਵੇਂ, ਇਹ ਇਕੱਲਾ ਹੀ ਬੈਠਾ ਉੱਥੇ। ਉਹਨੇ ਬਾਦਲ ਸਾਹਿਬ ਨੇ ਹੋਰ ਲੂਣ ਸੁੱਟਿਆ ਇਹਦੇ ਜ਼ਖਮਾਂ ਤੇ। ਅੰਦਰੋਂ ਜਿਹੜੇ ਸੀਗੇ ਸੇਵਾਦਾਰ, ਉਹ ਟਰੇਆਂ ਭਰ ਕੇ ਨਾ ਰੂਹ ਅਫਜ਼ਾ ਦੀਆਂ ਤੇ ਰੂਹ ਅਫਜ਼ਾ ਵਰਤਾਉਣ ਲੱਗ ਪਏ। ਇਹਦੇ ਅੱਗੇ ਰੱਖਿਆ, ਉਹਨੂੰ ਕਹਿੰਦਾ ਲੈ ਚੁੱਕ ਇਸ ਨੂੰ, ਮੈਂ ਨਹੀਂ ਪੀਣਾ ਇਸ ਪਾਪੀ ਘਰ ਦਾ ਜੂ- ਅਹ ਰੂਹ ਅਫਜ਼ਾ, ਅਸੀਂ ਮਰ ਜਾਂਗੇ, ਪਿਆ ਧਿਆਏ ਮਰ ਜਾਂਗੇ। ਉਹ ਜਿਹੜੇ ਨਾਲ ਦੇ ਉਹ ਕਹਿੰਦੇ ਗਾਂਹ ਜਾ ਤੁਸੀਂ ਤੇ ਪੀਵਾਂਗੇ। ਉਹਨਾਂ ਸਾਰਿਆਂ ਨੇ ਗਲਾਸ ਫੜ ਲਏ ਤੇ ਪੀਣ ਲੱਗ ਪਏ। ਇਹ ਜਿਹੜਾ ਬੈਠਾ ਰਿਹਾ ਤੇ ਉਹ ਨਾ ਜੀ ਹੌਲੀ ਹੌਲੀ, ਜਦੋਂ ਗਰਮੀ ਇੰਨੀ ਸੀ ਤੇ ਹੌਲੀ ਇੱਕ ਇੱਕ ਦੋ ਦੋ ਕਰਕੇ ਨਾ ਬੰਦੇ ਖਿਸਕਣ ਲੱਗ ਪਏ। ਮਤਲਬ ਕਿ ਚਾਰ ਪੰਜ ਵਜੇ ਨਾ ਜਦੋਂ ਤੇ ਇਹ ਇੱਕ ਇਹ ਰਹਿ ਗਿਆ ਤੇ ਇੱਕ ਦਾ ਪੀਏ ਤੇ ਦਸ ਕੁ ਬੰਦੇ ਹੋਰ ਰਹਿ ਗਏ ਜਿਹੜੇ ਕਿ ਬਹੁਤੇ ਕੱਟੜ ਸਮਰਥਕ ਹੋਣੇ ਨੇ। ਹੌਲੀ ਹੌਲੀ ਐਸਐਸਪੀ ਕੋਲ ਪਹੁੰਚ ਗਿਆ। ਉਹਨੂੰ ਕਹਿੰਦਾ ਸਰ ਕੰਮ ਤੇ ਕਰ ਦਿਓ ਇੱਕ। ਉਹ ਕਹਿੰਦਾ ਕੀ? ਕਹਿੰਦਾ ਜੀ ਗ੍ਰਿਫਤਾਰ ਕਰ ਲਓ, ਵੀ ਐਂ ਚੰਗੀ ਨਹੀਂ ਲੱਗੀਦਾ, ਸਵੇਰ ਦੇ ਬੈਠੇ ਆ। ਉਹ ਕਹਿੰਦਾ ਨਹੀਂ ਜੀ, ਬਾਦਲ ਸਾਹਿਬ ਦਾ ਹੁਕਮ ਆ ਵੀ ਤੁਹਾਨੂੰ ਗ੍ਰਿਫਤਾਰ ਨਹੀਂ ਕਰਨਾ, ਤੁਸੀਂ ਇੱਥੇ ਬਹਿਣਾ ਇੱਥੇ ਬਹਿ ਜਾਓ, ਕੋਠੀ ਦੇ ਅੰਦਰ ਬਹਿਣਾ ਅੰਦਰ ਬਹਿ ਜਾਓ, ਤੇ ਏਸੀ ਚੱਲਣ ਡਿਆ ਵਾ ਤੇ ਕੋਈ ਪ੍ਰੋਬਲਮ ਨਹੀਂ ਆ। ਉਹ ਕਹਿੰਦੇ ਭਾਵੇਂ ਤਿੰਨ ਦਿਨ ਬੈਠਾ ਰਵੇ, ਇਹਦਾ ਜਿਹੜਾ ਫਾਦਰ ਆ ਉਹ ਮੇਰੇ ਨਾਲ ਰਿਹਾ ਸਿਆਸਤ ਵਿੱਚ ਤੇ ਇਹ ਮੇਰਾ ਪੁੱਤਾਂ ਵਰਗਾ, ਇਹਨੂੰ ਕੁਛ ਨਹੀਂ ਕਹਿਣਾ। ਉਹ ਕਹਿੰਦਾ ਜੀ ਤੁਸੀਂ ਸਮਝਦੇ ਨਹੀਂ ਗੱਲ ਨੂੰ, ਕਹਿੰਦਾ ਮੈਂ ਅੰਦਰ ਬਹਿ ਕੇ ਮਰਨਾ, ਕਹਿੰਦਾ ਲੋਕਾਂ ਨੇ ਲਾਹਨਤਾਂ ਨਹੀਂ ਪਾਉਣਗੇ। ਇਹ ਤਰਲਿਆਂ ਨਾਲ ਗ੍ਰਿਫਤਾਰ ਹੋਇਆ ਭਾਈ ਸਾਹਿਬ। ਫਿਰ ਉਹਨੂੰ ਚਲੋ ਰਹਿਮ ਆ ਗਿਆ ਐਸਐਸਪੀ ਨੂੰ, ਗ੍ਰਿਫਤਾਰ ਤੇ ਕਰਨਾ ਸੀਗਾ। ਉਹ ਦਸ ਬਾਰਾਂ ਬੰਦੇ ਫਿਰ ਜਿੰਦਾਬਾਦ ਮੁਰਦਾਬਾਦ ਗੱਡੀਆਂ 'ਚ ਬਹਿ ਕੇ ਦੋ ਚਾਰ ਫੋਟੋਆਂ ਕਰਦੇ ਟੁੱਟੀਆਂ ਜਿਹੀਆਂ ਆਈਆਂ ਪੰਜਵੇਂ ਛੇਵੇਂ ਪੇਜ ਦੇ ਉੱਤੇ। ਤੇ ਇੱਦਾਂ ਜਿਹੜੀ ਅਵਾਜ਼ੇ ਪੰਜਾਬ ਸੀ ਉਹ ਬਾਦਲ ਸਾਹਿਬ ਨੇ ਪਿਆਰ ਨਾਲ ਅਵਾਜ਼ੇ ਪੰਜਾਬ ਦੇ ਗਲ ਘੁੱਟ ਕੱਤਿਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।